ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਖਾਇਆ ਸੀ ਤੱਕ ਤੜਿਆ ਨੂੰ ਪਤਾ ਹੁਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਕਾਸਮ ਖਾਲਾਕੇ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਬਾਏ ਬੰਦੇ ਨੇ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਤੇ ਤੂੰ ਮੇਰੇ ਨਾਲ ਲੜਾਈ ਕਰਨ ਦੀ ਯਕੀਨ ਕਰਦੀ ਨੇ ਚਲੋ ਆਪਾਂ ਇਸ ਤੇ ਮੈਂ ਜਿਹੜਾ ਦਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਹ ਲੰਬਣੀ ਕੋਈ ਤੇ ਕੀ ਹੋਣ ਦੇ ਤੇ ਕੀ ਨਹੀਂ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਾ ਮੈਂ ਵੀ ਤਾਂ ਮੀਨੇ ਕਰਾਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਰ ਇਸ ਵਿਸ਼ੇ ਚ ਨਹੀਂ ਪੈਂਦੇ ਪ੍ਰਧਾਨ ਜੀ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਪੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕੱਲ ਤੱਕ ਦੇ ਜਸੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਬਾਧਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰਭੋਗ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਬਕਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਰ ਇਹ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹ ਤੇ ਵੀ ਆਪਣਾ ਪੂਰਾ ਉਤਰੂਗਾ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੇ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਦਿਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਕਾਸਮ ਖਾਲਾਕਾ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੁਸੀਂ ਮੈਂ ਬਾਈ ਬੰਦਰੀਆ ਮੈਂ ਗੱਲ ਨਹੀਂ ਕਰਨਾ ਕਰਨੀ ਇਸ ਗੱਲ ਤੇ ਤੁਸੀਂ ਮੇਰੇ ਲੜਾਈ ਕਿਉਂ ਨਹੀਂ ਚਕੀਰਕੌਰ ਜੀ ਨੇ ਚਲੋ ਆਪਾਂ ਇਸ ਤੇ ਮੈਂ ਵੀ ਬੜਾ ਦਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਹ ਲੰਮਣੀ ਕੋਈ ਤੇ ਕੀ ਹੋਣ ਦੇ ਤੇ ਕੀ ਨਹੀਂ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਾ ਮੇਰੇ ਵੀ ਦਾਮੀ ਨੇ ਕਰਾ ਦਿੱਤੀ ਫੇਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਰ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਪੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕੱਲ ਤੱਕ ਦੇ ਜਸਹੰਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਬਾਧਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰਭੋਗ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫ ਕਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਸਾਰੇ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦੇ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜ਼ਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਅਦੇਸ਼ ਕਰਨਗੇ ਉਹ ਤੇ ਵੀ ਆਪਣਾ ਪੂਰਾ ਉਤਰੂਗਾ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਕਦਰ ਇਹਨੂੰ ਪਤਾ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਉਹ ਤੱਕ ਕਾਸਮ ਖਾਲਾਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਬਾਏ ਬੰਦੇ ਨੂੰ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਕਰਕੇ ਤੁਸੀਂ ਮੇਰੇ ਨਾਲ ਲੜਾਈ ਕਰਨ ਦੀ ਕੀ ਜੀਨ ਤੋਰਦੀ ਨੇ ਚਲੋ ਆਪਾਂ ਇਸ ਤੇ ਨਹੀਂ ਬੜਾ ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਲੰਬ ਨਹੀਂ ਕੋਈ ਪਖੀ ਹੋਣ ਦੇ ਕੀ ਨਹੀਂ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਾ ਮੈਂ ਵੀ ਧਾਮੀ ਨੇ ਕਰਾਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕਾਲ ਤੱਕ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਅਦਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕ ਮੈਨੂੰ ਇੱਕ ਪ੍ਰਭੋਗ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਬਕਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਾਰੇ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਅਦੇਸ਼ ਕਰਨਗੇ ਉੱਤੇ ਵੀ ਆਪਣਾ ਪੂਰਾ ਉਤਰੂਗਾ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਸੀ ਪਤਾ ਨਹੀਂ ਮੇਰੇ ਜਿਹੜੇ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਦਿਖਾਇਆ ਸੀ ਤੱਕ ਕੱਟਦੇ ਇਹਨਾਂ ਨੂੰ ਪਤਾ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਕਾਸਮ ਖਾਲਾ ਕਾ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੁਸੀਂ ਮੈਂ ਬੰਦਿਆਂ ਮੈਂ ਗੱਲ ਨਹੀਂ ਕਰਨੀ ਕਰਨੀ ਇਸ ਗੱਲ ਦੇ ਉੱਤੇ ਤੂੰ ਮੇਰੇ ਲੜਾਈ ਕਰਨ ਦੀ ਯਕੀਨ ਤੋੜਦੀ ਨੇ ਚਲੋ ਆਪਾਂ ਇਸ ਤੇ ਮੈਨੂੰ ਦਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਹ ਲੰਬਣੀ ਕੋਈ ਪੱਖੀ ਹੋਣ ਤੇ ਕੀ ਨਹੀਂ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਾ ਮੈਂ ਵੀ ਦਾਮੀ ਨੇ ਕਰਾਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ ਤੇ ਨਹੀਂ ਪੈਂਦੇ ਪ੍ਰਧਾਨ ਜੀ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਬੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕੱਲ ਤੱਕ ਦੇ ਜੱਜਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਬਾਧਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸੀਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰੇਰੋਕ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫ ਕਾ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੇਬੇ ਜਗੀਰਕੌਰ ਜੀ ਸਾਬਕਾ ਪ੍ਰਧਾਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਹ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਾਰੇ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦੇ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜ਼ਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉਹ ਤੇ ਵੀ ਆਪਣਾ ਪੂਰਾ ਉਤਰੂਗਾ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੇ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤੱਕ ਘਤਰੇ ਹਨ ਨੂੰ ਪਤਾ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਕਾਸਮ ਖਾਲਾਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਤੇ ਤੁਸੀਂ ਮੇਰੇ ਲੜਾਈ ਕਰਾਉਣ ਦੀ ਕੀ ਗੀਨਤ ਕਰਦੇ ਹੋ ਨੇ ਚਲੋ ਆਪਾਂ ਇਸ ਤੇ ਮੈਂ ਜੀ ਵਾਲਾ ਧਾਮੀ ਤੇ ਮੇਰੇ ਤਾਂ ਇਸ ਗੱਲ ਦੀ ਲੰਬ ਨਹੀਂ ਕੋਈ ਪੱਕੀ ਹੋਣ ਦੇ ਕਿ ਨੇ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਾ ਮੈਂ ਵੀ ਧਾਮੀ ਨੇ ਕਰਾ ਦਿੱਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਰ ਇਸ ਵਿਸ਼ੇ ਤੇ ਨਹੀਂ ਪੈਂਦੇ ਪ੍ਰਧਾਨ ਜੀ ਪਿਛਲੇ 3-4 ਦਿਨ ਪਹਿਲਾਂ ਮੈਨੂੰ ਇੱਕ ਕੋਟ ਕਪੂਰੇ ਤੋਂ ਗੁਰਿੰਦਰ ਸਿੰਘ ਦਾ ਟੈਲੀਫੋਨ ਆਇਆ ਤੇ ਜਿਹਨੇ ਮੇਰੇ ਨਾਲ ਬਾਰਤਾਲਾਪ ਸ਼ੁਰੂ ਕੀਤੀ ਕਿ ਕੱਲ ਤੱਕ ਦੇ ਜਥੇਦਾਰ ਸਾਹਿਬ ਜਿਹੜੇ ਉਹਨਾਂ ਨੇ ਕੁਝ ਟਾਈਮ ਅਕਾਲੀ ਦਲ ਦੇ ਪੀਰੀਅਡ ਦੇ ਵਿੱਚ ਵਾਅਦਾ ਕੀਤਾ ਉਹ ਸਵਾਲ ਜਵਾਬ ਹੱਲੇ ਮੇਰੇ ਨਾਲ ਉਹਦੇ ਹੁੰਦੇ ਹੀ ਸਗੇ ਤੇ ਉਹਨੇ ਮੈਨੂੰ ਇੱਕ ਭਾਵਕਤਾ ਕਾ ਮੈਨੂੰ ਇੱਕ ਪ੍ਰਭੋਗ ਕਰਨ ਲਈ ਇੱਕ ਲੀਡਰ ਦੀ ਲੀਡਰ ਵੀ ਬੀਬੀ ਜ਼ਗੀਰ ਕੌਰ ਜੀ ਸਤਿਕਾਰਯੋਗ ਆ ਸਾਫ ਕਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਆ ਉਹਨਾਂ ਨੂੰ ਕੋਟ ਕਰਕੇ ਮੈਨੂੰ ਉਹਨੇ ਸਵਾਲ ਕੀਤਾ ਤੇ ਮੇਰੇ ਕੋਲੋਂ ਕੁਝ ਜਾਣੇ ਅਣਜਾਣੇ ਵਿੱਚ ਆਪ ਸ਼ਬਦ ਬੋਲੇ ਗਏ ਮੈਂ ਕਿਉਂਕਿ ਔਰਤਾਂ ਦਾ ਦਿਲੋਂ ਸਤਿਕਾਰ ਕਰਦਾ ਪਰ ਕਈ ਵਾਰੀ ਗ੍ਰੋਧਿਤ ਹੋ ਕੇ ਬੰਦਾ ਕਈ ਵਾਰੀ ਆਪਾ ਖੋ ਜਾਂਦਾ ਤੇ ਮੈਂ ਜਿੱਥੇ ਪੂਰੀ ਬੀਬੀ ਜਾਂ ਬੀਬੀਆਂ ਦੀ ਔਰਤ ਜਾਤ ਤੋਂ ਮਾਫੀ ਮੰਗਦਾ ਉਥੇ ਬੇਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਚੇਚੇ ਤੌਰ ਤੇ ਮਾਫੀ ਚਾਹਨਾ ਕਿਉਂਕਿ ਮੈਂ ਕੋਈ ਗੱਲ ਦਿਲੋਂ ਨਹੀਂ ਕੀਤੀ ਸਹਿਬਨ ਕਿਉਂਕਿ ਉਹਨਾਂ ਨੇ ਸਵਾਲ ਮੈਨੂੰ ਕਰ ਦਿੱਤਾ ਉਸ ਸਵਾਲ ਦਾ ਜਵਾਬ ਦੇਣ ਲੱਗੇ ਮੈਂ ਥੋੜਾ ਅਤੇਜਿਤ ਹੋ ਗਿਆ ਮੇਰਾ ਕਤਾਜਤ ਵੀ ਜਾਤੀ ਤੌਰ ਤੇ ਵੀ ਤੇ ਪ੍ਰਧਾਨ ਸ਼੍ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੁਭਾਅ ਨਹੀਂ ਪਾਰੇ ਮੈਂ ਸਮਝਦਾ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ ਸੋ ਮੈਂ ਇਸ ਕਰਕੇ ਸਾਰੀ ਬੀਬੀਆਂ ਦੀ ਔਰਤ ਜਾਤ ਤੋਂ ਤੇ ਬੀਬੀ ਜਗੀਰ ਕੋਰ ਕੋਲੋਂ ਦੁਆਰਾ ਫੇਰ ਖਿਮਾ ਮੰਗਦਾ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਵੀ ਪੇਸ਼ ਹੋ ਕੇ ਇਹਦੀ ਖਿਮਾ ਜਾਚਨਾ ਦੀ ਐਪਲੀਕੇਸ਼ਨ ਦੇ ਕੇ ਆਇਆ ਸੋ ਮੈਂ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਉੱਤੇ ਵੀ ਆਪਣਾ ਪੂਰਾ ਉਤਰੂਗਾ ਨਹੀਂ ਇਹ ਪ੍ਰਧਾਨ ਜੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਖਾਇਆ ਸੀ ਤੱਕ ਕਰਦੇ ਇਹਨਾਂ ਨੂੰ ਪਤਾ ਹੋਣਾ ਨਹੀਂ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਇਹ ਹੋਰ ਤੱਕ ਕਾਸਮ ਖਾਲਾਕੇ ਇਲਾਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੁਸੀਂ ਮੈਂ ਗੱਲ ਨਹੀਂ ਕਰਨਾ ਕਰਨੀ ਇਸ ਗੱਲ ਤੇ ਤੁਸੀਂ ਮੇਰੇ ਲੜਾਈ ਕਰਨ ਦੀ ਯਕੀਨਤ ਕਰਦੇ ਨੇ ਚਲੋ ਆਪਾਂ ਇਸ ਤੇ ਨਹੀਂ ਮੇਰੇ ਦਾ ਅਮੀ ਤੇ ਮੇਰੇ ਤਾਂ ਇਸ ਗੱਲ ਦੀ ਲੰਬ ਨਹੀਂ ਕੋਈ ਪਖੀ ਹੋਣ ਦੇ ਕੀ ਨਹੀਂ ਹੋਇਆ ਚਲੋ ਆਪਾਂ ਕਹੂਗੀ ਬਈ ਹੋਗਾ ਨਵੇਂ ਵੀ ਧਾਮੀ ਦੇ ਕਰਾਤੀ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ